ਮੇਰੇ ਕੋਲ tooth brush ਨੇ, ਇਹ ਬਾਂਸ ਦੇ ਬਣੇ ਹੋਏ ਨੇ, ਬੈਂਬੂ ਦੇ। ਇਹਦੀ ਵਿਸ਼ੇਸ਼ ਗੱਲ ਇਹ ਹੈਗੀ ਵੀਰ ਜੀ, ਇਹ ਗਲ ਜੂਗਾ, ਸੜ ਜੂਗਾ, ਮੱਚੂਗਾ, ਵਾਤਾਵਰਨ ਨਹੀਂ ਖਰਾਬ ਕਰਦਾ। ਜਿਵੇਂ ਆਪਾਂ ਬੱਚੇ ਪੈਨਸਲ ਯੂਜ਼ ਕਰਦੇ ਆ ਨਾ, ਜਦੋਂ ਇਹਨਾਂ ਹਿੱਸਾ ਰਹਿ ਜਾਂਦਾ, ਬੱਚੇ ਨੂੰ ਵੇਸਟ ਕਰਕੇ ਸੁੱਟ ਦਿੰਦੇ ਨੇ। ਬੱਚੇ ਨੂੰ ਬਸ ਮੋਟੀਵੇਟ ਕਰਨਾ, ਬਸ ਵੇਸਟ ਨਹੀਂ ਕਰਨਾ, ਇਹਨੂੰ ਘਰੇ ਗਮਲੇ 'ਚ ਪਾ ਲਓ, ਲਾ ਦਿਓ। ਬੱਚੇ ਨੂੰ ਬੋਲੋ ਕਿ ਪੈਨਸਲਾਂ ਇਹਨੂੰ ਪੁੱਤ ਪਾਣੀ ਪਾਇਆ ਕਰੋ, ਪੈਨਸਲਾਂ ਉੱਗਣਗੀਆਂ, ਪੈਨ ਉੱਗਣਗੇ। ਇਹ ਸਬਜ਼ੀਆਂ ਦੇ ਬੀਜ ਪਾਏ ਆ, ਸਰ੍ਹੋਂ ਪਾਈ ਹੋਈ ਆ, ਭਿੰਡੀ ਪਾਈ ਹੋਈ ਆ, ਹੈ ਨਾ, ਵੱਖਰੇ ਵੱਖਰੇ ਸਬਜ਼ੀਆਂ ਦੇ ਬੀਜ ਪਾਏ ਹੋਏ ਆ। ਈਵਨ ਕਿ ਲਿਫਾਫੇ ਨੇ ਨਾ ਮੇਰੇ ਕੋਲ ਇਹ ਵਾਲੇ, ਇਹ ਵੀ ਇਕੋ ਫਰੈਂਡਲੀ ਨੇ, ਮੱਕੀ ਦੇ ਬਣੇ ਹੋਏ ਨੇ, ਪੌਪਕੌਰਨ ਦੇ। ਤੁਸੀਂ ਜਦੋਂ ਇਹਨੂੰ ਵੇਸਟ ਕਰੋਗੇ, ਮਿੱਟੀ ਤੇ ਟੱਚ ਕਰੂਗਾ ਨਾ ਇਹ, ਤੇ ਟੱਚ ਹੋਣ ਤੋਂ ਇੱਕ ਸੌ ਅੱਸੀ ਦਿਨ ਬਾਅਦ ਆਟੋਮੈਟਿਕ ਮਿੱਟੀ ਹੋ ਜਾਊਗਾ ਇਹ।
ਵੀਰ ਜੀ, ਅਸੀਂ ਦੇਖਿਆ ਕਿ ਤੁਸੀਂ ਇੱਕ ਪੁਰਾਣਾ ਕੈਲੰਡਰ ਸਾਂਭੀ ਫਿਰਦੇ ਹੋ। ਜਿਵੇਂ ਸਾਡੇ ਪੁਰਾਣੇ ਅ, ਸਾਉਣ, ਭਾਦੋ, ਜੇਠ, ਫੱਗਣ ਹੁੰਦੇ ਸੀ, ਪੁਰਾਣੇ ਚੱਲਦੇ ਸੀ। ਅੱਜ ਕੱਲ੍ਹ ਦੇ ਲੋਕਾਂ ਨੂੰ ਨਹੀਂ ਪਤਾ। ਅੱਜ ਕੱਲ੍ਹ ਦੇ ਲੋਕ ਜਨਵਰੀ ਫਰਵਰੀ ਲੈ ਕੇ ਸੰਡੇ ਮੰਡੇ ਕਰਦੇ ਨੇ। ਇਹ ਕਿਸ ਦਾ ਕੰਮ ਆਊ ਦਰਸ਼ਕਾਂ ਜ਼ਰੂਰ ਸਾਡੇ ਪੰਜਾਬੀ ਮਾਂ ਬੋਲੀ ਨੂੰ ਸਾਂਭਿਆ ਬਰਾ।
ਜਦੋਂ ਯੂਥ ਇਹਨੂੰ ਸਟੱਡੀ ਕਰਦਾ ਨਾ, ਦੇਸੀ ਮਹੀਨਿਆਂ ਨੂੰ ਸਟੱਡੀ ਕਰਦਾ, ਇਹਨੂੰ ਦੇਖਦਾ, ਤੇ ਉਹਦੇ ਮਨ 'ਚ ਇੱਕ ਭਾਵਨਾ ਜਾਗਦੀ ਸੀ ਲੈ ਕੇ ਜਾਈਏ। ਆਪਾਂ ਯਕੀਨ ਕਰੋਗੇ, ਬਹੁਤ ਕਮਾਲ ਦਾ ਲੋਕਾਂ ਦਾ ਫਲੋ ਮਿਲਦਾ।
ਹਾਂਜੀ ਹਾਂਜੀ
ਇਹ ਇਹ ਵੀ ਬਾਂਸ ਦੀ ਬਣੀ ਹੋਈ ਹੈ, ਇਹਦੇ ਪੇਜ ਵੀ ਬਾਂਸ ਦੇ ਨੇ, ਬੈਂਬੂ ਦੇ ਨੇ, ਦੇਖੋ ਧਿਆਨ ਨਾਲ। ਛੇ ਤੋਂ ਅੱਠ ਘੰਟੇ ਟੈਂਪਰੇਚਰ ਮੇਨਟੇਨ ਰੱਖਦਾ ਗਰਮ ਠੰਡੇ ਨੂੰ। ਉਹਦੇ 'ਚ ਫਿਲਟਰ ਲੱਗਾ ਹੋਇਆ। ਵੱਡੀਆਂ ਵੱਡੀਆਂ ਕੰਪਨੀਆਂ ਨੇ ਬੋਟਲ ਨੂੰ, ਮੈਂ ਕਹਿਣਾ ਚਾਹੁੰਦਾ ਕਿ ਇਹ ਅਠੱਤੀ ਸੌ ਤਿੰਨ ਹਜ਼ਾਰ ਰੁਪਏ ਦੀਆਂ ਵੇਚਦੀਆਂ ਨੇ, ਅਤੇ ਅਸੀਂ ਇਹ ਬੋਟਲ ਦੇ ਰਹੇ ਹਾਂ ਸਿਰਫ ਹਜ਼ਾਰ ਰੁਪਏ ਦੀ, ਅਤੇ ਨਾਲ ਇਹਦੇ ਨਾਲ ਇਹ ਗੁਰਮੁਖੀ ਦਾ ਕੋਈ ਵੀ ਦੋ ਸੌ ਰੁਪਏ ਦਾ ਸਮਾਨ ਇਹਦਾ ਗਿਫਟ ਦੇ ਰਹੇ ਹਾਂ ਅਸੀਂ। ਜਿਹੜੇ ਬੱਚੇ ਇਹਨੂੰ ਪਲਾਂਟ ਕਰਦੇ ਨੇ, ਉਹ ਸਾਨੂੰ ਪਿਕ ਭੇਜਦੇ ਨੇ ਗਮਲੇ ਦੀ ਅਤੇ ਸਬਜ਼ੀ ਪਲਾਂਟ ਹੋਈ ਵੀ। ਇਹ ਸੌ ਰੁਪਇਆ ਬੱਚੇ ਨੂੰ ਰਿਫੰਡ ਚਲਾ ਜਾਂਦਾ ਪੇਰੈਂਟਸ ਨੂੰ, ਅਤੇ ਬੱਚੇ ਨੂੰ ਡੇਢ ਸੌ ਰੁਪਏ ਦਾ ਬੜਾ ਵਧੀਆ ਕੁਆਲਿਟੀ ਟਿਫਨ ਵੀ ਗਿਫਟ ਜਾਂਦਾ। ਅਤੇ ਬੜੀ ਅੱਛੀ ਚੀਜ਼ ਆ, ਲੋਕ ਸਾਨੂੰ ਰਿਸਪੌਂਸ ਦੇ ਰਹੇ ਨੇ। ਔਰ ਸਭ ਤੋਂ ਖਾਸ ਗੱਲ ਵੀਰ ਜੀ ਇਹ, ਜਿੰਨੇ ਮੇਰੇ ਕੋਲ ਪ੍ਰੋਡਕਟਸ ਹੈਗੇ ਨੇ, ਅਪਰੋਕਸੀਮੇਟਲੀ ਪੈਂਤੀ ਚਾਲੀ ਨੇ, ਸਾਰੇ ਮਤਲਬ ਇਕੋ ਫਰੈਂਡਲੀ ਨੇ, ਔਰ ਪੂਰੇ ਆਲ ਓਵਰ ਇੰਡੀਆ ਮੇਰੀ ਕੈਸ਼ ਔਨ ਡਿਲੀਵਰੀ ਆ। ਪੂਰੇ ਆਲ ਓਵਰ ਇੰਡੀਆ ਦੇ ਵਿੱਚ ਤੁਸੀਂ ਆਰਡਰ ਪਾਉਂਗੇ, ਚਾਹੇ ਘਰੇ ਪੰਜਾਹ ਰੁਪਏ ਦਾ ਬੁਰਸ਼ ਮੰਗਾ ਲਓ, ਕੁਛ ਮੰਗਾ ਲਓ, ਇਹ ਫੱਟੀ ਮੰਗਾਉਂਗੇ, ਤੁਹਾਡੇ ਘਰੇ ਕੈਸ਼ ਔਨ ਡਿਲੀਵਰੀ ਪਹੁੰਚ ਜਾਊਗੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਖਾਲਸਾ ਕਾਲਜ ਦੀਆਂ, ਜਿੱਥੇ ਕਿ ਪੁਸਤਕ ਮੇਲਾ ਲੱਗਾ ਵਾ ਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸਟਾਲ ਨੇ ਪੂਰੇ ਪੰਜਾਬ ਚੋਂ ਲੈ ਕੇ ਆਏ ਨੇ। ਇੱਕ ਸਟਾਲ ਦੀ ਤੁਹਾਨੂੰ ਝਾਤੀ ਮਰਾਵਾਂਗੇ। ਜਿਹੜਾ ਸਟਾਲ ਹੈ ਤੁਸੀਂ ਦੇਖ ਸਕਦੇ ਹੋ, ਵੱਖਰੇ ਤਰ੍ਹਾਂ ਦਾ ਸਟਾਲ ਹੈ ਇੱਥੇ, ਜਿਹੜਾ ਕਿ ਵਾਂਸ ਦੇ ਅਤੇ ਕਾਗਜ਼ ਦੇ ਜਿਹੜੇ ਕਿ ਇੱਥੇ ਪੈਨਸਲ ਜਿਹੜੇ ਤਿਆਰ ਕੀਤੇ ਜਾਂਦੇ ਨੇ ਤੇ ਵਾਂਸ ਦੇ ਟੂਥਪੇਸਟ ਤੇ ਹੋਰ ਬਹੁਤ ਕੁਝ ਜਿਹੜਾ ਕਿ ਪੰਜਾਬੀ ਵਿਰਾਸਤ ਨੂੰ ਸਾਂਭ ਨੂੰ ਜਿਹੜਾ ਸਾਂਭਦਾ ਹੈ। ਕੋਟਕਪੁਰੇ ਤੋਂ ਭਾਈ ਸਾਹਿਬ ਆਏ ਨੇ, ਗੱਲਬਾਤ ਕਰਾਂਗੇ ਵੀਰ ਦੇ ਨਾਲ ਵੀ, ਪੁੱਛਾਂਗੇ ਸਾਰਾ ਇਹਨਾਂ ਦੇ ਬਾਰੇ। ਹਾਂਜੀ ਵੀਰ ਜੀ, ਕੀ ਨਾਮ ਜੀ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਵਿੰਦਰ ਸਿੰਘ ਹੈ ਵੀਰ ਜੀ, ਮੈਂ ਕੋਟਕਪੁਰੇ ਤੋਂ ਬਿਲੋਂਗ ਕਰਦਾ।
ਤੇ ਗੁਰਦੇਵ ਵੀਰ ਜੀ, ਕੀ ਲੈ ਕੇ ਆਏ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਬਾਂਸ ਦੀਆਂ ਤੁਸੀਂ ਕਹਿੰਦੇ ਹੋ ਵੀ ਟੂਥਪੇਸਟ ਲੈ ਕੇ ਆਏ ਜੀ, ਕਾਗਜ਼ ਦੇ ਪੈਨ ਲੈ ਕੇ ਆਓ, ਇਹ ਪੈਨਸਲ ਲੈ ਕੇ ਆਓ, ਕਿਸ ਤਰ੍ਹਾਂ ਇਹ ਕੰਮ ਕਰਦੇ ਨੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਬਿਲਕੁਲ ਵੀਰ ਜੀ, ਬੇਸਿਕਲੀ ਜਿਹੜਾ ਮੇਰਾ ਸਟਾਲ ਆ, ਸਾਰਾ ਇਕੋ ਫਰੈਂਡਲੀ ਸਟਾਲ ਆ। ਜਿਵੇਂ ਫੋਰ ਐਗਜ਼ਾਮਪਲ ਮੇਰੇ ਕੋਲ tooth brush ਨੇ, ਇਹ ਬਾਂਸ ਦੇ ਬਣੇ ਹੋਏ ਨੇ, ਬੈਂਬੂ ਦੇ। ਇਹਦੀ ਵਿਸ਼ੇਸ਼ ਗੱਲ ਇਹ ਹੈਗੀ ਹੈ ਵੀਰ ਜੀ, ਇਹ ਗਲ ਜੂਗਾ, ਸੜ ਜੂਗਾ, ਮੱਚ ਜੂਗਾ, ਵਾਤਾਵਰਨ ਨਹੀਂ ਖਰਾਬ ਕਰਦਾ। ਜਿਹੜੀ ਪਲਾਸਟਿਕ ਹੈ, ਚਾਰ ਸੌ ਸਾਲ ਨਹੀਂ ਗਲਦਾ। ਜਿਹੜਾ ਬੁਰਸ਼ ਆਪਾਂ ਜ਼ਿੰਦਗੀ 'ਚ ਕਦੇ ਪਹਿਲਾਂ ਯੂਜ਼ ਕੀਤਾ ਹੋਊਗਾ ਨਾ, ਉਹ ਧਰਤੀ ਦੇ ਕਿਸੇ ਕੋਨੇ 'ਚ ਅੱਜ ਵੀ ਪਿਆ ਹੋਇਆ, ਠੀਕ ਹੈ। ਇਹਦੇ ਨਾਲ ਬੇਸਿਕਲੀ ਹੋਰ ਸਾਡੇ ਕੋਲੇ ਪਲਾਂਟੇਬਲ ਪੈਨਸਲਾਂ ਨੇ, ਪਲਾਂਟੇਬਲ ਪੈਨ ਨੇ। ਇਹ ਦੇਖੋ, ਪੈਨਸਲ ਇਹ ਕਾਗਜ਼ ਦੀ ਬਣੀ ਹੋਈ ਆ ਵਾਲੀ, ਇਹ ਪੈਨ ਵੀ ਕਾਗਜ਼ ਦੇ ਬਣੇ ਹੋਏ ਆ। ਇਹ ਪਲਾਂਟੇਬਲ ਨੇ। ਇਹ ਬੱਚਿਆਂ ਨੂੰ ਮੋਟੀਵੇਟ ਕਰਨ ਲਈ ਟਾਸਕ ਹੈਗਾ। ਜਿਵੇਂ ਆਪਾਂ ਬੱਚੇ ਪੈਨਸਲ ਯੂਜ਼ ਕਰਦੇ ਆ ਨਾ, ਜਦੋਂ ਇਹਨਾਂ ਹਿੱਸਾ ਰਹਿ ਜਾਂਦਾ, ਬੱਚੇ ਨੂੰ ਵੇਸਟ ਕਰਕੇ ਸੁੱਟ ਦਿੰਦੇ ਨੇ। ਬੱਚੇ ਨੂੰ ਬਸ ਮੋਟੀਵੇਟ ਕਰਨਾ, ਬਸ ਵੇਸਟ ਨਹੀਂ ਕਰਨਾ, ਇਹਨੂੰ ਘਰੇ ਗਮਲੇ 'ਚ ਪਾ ਲਓ, ਲਾ ਦਿਓ। ਬੱਚੇ ਨੂੰ ਬੋਲੋ ਕਿ ਪੈਨਸਲਾਂ ਇਹਨੂੰ ਪੁੱਤ ਪਾਣੀ ਪਾਇਆ ਕਰੋ, ਪੈਨਸਲਾਂ ਉੱਗਣਗੀਆਂ, ਪੈਨ ਉੱਗਣਗੇ। ਇਹ ਸਬਜ਼ੀਆਂ ਦੇ ਬੀਜ ਪਾਏ ਆ, ਸਰ੍ਹੋਂ ਪਾਈ ਹੋਈ ਆ, ਭਿੰਡੀ ਪਾਈ ਹੋਈ ਆ, ਹੈ ਨਾ, ਵੱਖਰੇ ਵੱਖਰੇ ਸਬਜ਼ੀਆਂ ਦੇ ਬੀਜ ਪਾਏ ਹੋਏ ਆ। ਇਹ ਸਾਰਾ ਸਟਾਲ ਇਕੋ ਫਰੈਂਡਲੀ ਹੈ ਵੀਰ ਜੀ। ਜਿਵੇਂ ਲੂਫੇ ਬਣਾਏ ਹੋਏ ਨੇ, ਇਹ ਨੈਚੁਰਲ ਲੂਫਾ ਹੈ, ਇਹ ਤੋਰੀ ਤੋਂ ਬਣਿਆ ਹੋਇਆ। ਆਪਾਂ ਪਲਾਸਟਿਕ ਦਾ ਲੂਫਾ ਯੂਜ਼ ਕਰਦੇ ਹਾਂ, ਹੈ ਨਾ। ਇਸ ਤੋਂ ਇਲਾਵਾ ਸਾਡੇ ਕੋਲੇ ਬੋਟਲ ਹੈ, ਬਾਂਸ ਦੀ, ਬੈਂਬੂ ਦੀ ਬਣੀ ਹੋਈ ਆ। ਇਹ ਛੇ ਤੋਂ ਅੱਠ ਘੰਟੇ ਟੈਂਪਰੇਚਰ ਮੇਨਟੇਨ ਕਰਕੇ ਗਰਮ ਠੰਡੇ।
ਤੇ ਮੈਨੂੰ ਇਸ ਵਿੱਚ ਗੁਰਿੰਦਰ ਵੀਰ, ਅਸੀਂ ਖਾਸ ਕੇ ਦੇਖਦੇ ਹਾਂ ਵੀ ਜਦੋਂ ਵੀ ਕਿਤੇ ਅਸੀਂ ਬ੍ਰਸ਼ ਵਗੈਰਾ ਕਰਦੇ ਹਾਂ, ਪਲਾਸਟਿਕ ਦੇ ਬ੍ਰਸ਼ ਹੁੰਦੇ ਆ। ਪਲਾਸਟਿਕ ਸਾਡੇ ਸਿਹਤ ਵਾਸਤੇ ਬਹੁਤ ਹਾਨੀਕਾਰਕ ਆ। ਅਸੀਂ ਦੇਖਦੇ ਜ਼ਿਆਦਾਤਰ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀ, ਉਹ ਜਿਹੜੇ ਕਿ ਦਾਤਣਾ ਕਰਦੇ ਹੁੰਦੇ ਸੀ, ਕਿੱਕਰ ਦੀ ਦਾਤਨ, ਬੋਹੜ ਦੀ ਦਾਤਨ, ਹੋਰ ਦਾਤਣ ਕਰਦੇ ਸੀ, ਦੰਦ ਬਹੁਤ ਵਧੀਆ ਰਹਿੰਦੇ ਸੀ, ਉਮਰਾਂ ਬਹੁਤ ਲੰਮੀਆਂ ਹੁੰਦੀਆਂ ਸੀ। ਕੀ ਲੱਗਦਾ ਤੁਹਾਡੇ ਜਿਹੜੇ ਬੁਰਸ਼ ਆ, ਜਿਹੜੇ ਬਾਂਸ ਦੇ ਆ, ਇਹਨਾਂ ਦੇ ਵਰਤੋਂ ਦੇ ਨਾਲ ਵੀ ਉਹਨਾਂ ਦੀਆਂ ਸਿਹਤਾਂ ਜਿਹੜੀਆਂ ਫਿਰ ਤੋਂ ਪਹਿਲੇ ਹੋ ਗਈਆਂ ਹੋਣਗੀਆਂ, ਪੁਰਾਣੀ ਵਿਰਾਸਤ ਜਿਹੜੀ ਆ ਸਾਡੀ ਫਿਰ ਸਾਹਮਣੇ ਸਾਹਮਣੇ ਆਵੇਗੀ?
ਇਹਦੇ ਵਿੱਚ ਕੀ ਕੰਸੈਪਟ ਹੈ ਵੀਰ ਜੀ? ਬੇਸਿਕਲੀ ਜਿਹੜਾ ਪਲਾਸਟਿਕ ਹੁੰਦੀ ਆ ਨਾ, ਪਲਾਸਟਿਕ ਦੇ ਵਿੱਚ ਨਾ ਇੱਕ ਬੀ ਆਈ ਏ ਦਾ ਕੈਮੀਕਲ ਹੁੰਦਾ। ਜਦੋਂ ਆਪਾਂ ਮੂੰਹ 'ਚ ਪਲਾਸਟਿਕ ਪਾਉਣੇ ਯੂਜ਼ ਕਰਦੇ ਹਾਂ, ਸਾਡੇ ਮੂੰਹ 'ਚ ਪਲਾਸਟਿਕ ਜਾਂਦੀ ਆ ਤੇ ਸਾਡੇ ਜਿਹੜੀ ਅੰਦਰਲੀ ਬੈਕਟੀਰੀਆ ਨੇ, ਦੁਨੀਆ ਦੇ ਵਿੱਚ ਨਾ ਸੱਤ ਅਰਬ ਦੀ ਆਬਾਦੀ ਆ ਤੇ ਸਾਡੇ ਮੂੰਹ ਦੇ ਵਿੱਚ, ਸਾਇੰਸ ਕਹਿੰਦੀ ਆ, ਸਾਡੇ ਮੂੰਹ 'ਚ ਹਮੇਸ਼ਾ ਸੱਤ ਅਰਬ ਬੈਕਟੀਰੀਆ ਵਿੱਚ ਮੌਜੂਦ ਰਹਿੰਦੇ ਨੇ। ਪਲਾਸਟਿਕ ਨੂੰ ਡਿਸਟਰਬ ਕਰਦੀ ਆ। ਇਹ ਬੈਂਬੂ ਆ ਭਾਜੀ, ਇਹ ਮਤਲਬ ਨੈਚੁਰਲ ਚੀਜ਼ ਆ, ਹੈ ਨਾ।
ਤੇ ਮੈਨੂੰ ਇਸ ਵੀ ਤਿਆਰ ਕਿਸ ਤਰ੍ਹਾਂ ਦਾ, ਕੋਈ ਫੈਕਟਰੀ ਵਗੈਰਾ ਲਗਾਈ ਗਈ ਹੈ, ਕਿਸ ਤਰ੍ਹਾਂ ਤਿਆਰ ਹੁੰਦੇ ਨੇ? ਜੇ ਪੰਜਾਬ ਦੀ ਗੱਲ ਕਰੀਏ, ਪੂਰੇ ਪੰਜਾਬ ਵਿੱਚ ਚੱਲਦੇ ਨੇ ਕਿ ਜਾਂ ਤੁਸੀਂ ਸਟਾਲ ਵਗੈਰਾ ਲਾਉਂਦੇ ਹੋ ਕਿਤੇ ਮੇਲਿਆਂ ਵਿੱਚ ਜਾ ਕੇ?
ਤੁਸੀਂ ਬੜਾ ਸੋਹਣਾ ਸਵਾਲ ਕੀਤਾ ਵੀਰ ਜੀ। ਬੇਸਿਕਲੀ ਪਤਾ ਕੰਸੈਪਟ ਪਤਾ ਕੀ ਹੈ? ਇਹ ਹੁਣ ਆਪਾਂ ਟ੍ਰੇਡਿੰਗ ਕਰਦੇ ਹਾਂ, ਮੰਗਵਾਉਂਦੇ ਹਾਂ। ਅਗਰ ਆਪਣੀ ਪੰਜਾਬ ਸਰਕਾਰ ਇਹਨੂੰ ਮਤਲਬ ਮਸ਼ੀਨਾਂ ਲਈ ਹੈਲਪ ਕਰ ਦੇਵੇ, ਸਟਾਰਟਅਪ ਇੰਡੀਆ ਨੂੰ ਪਾ ਦੇਵੇ, ਤਾਂ ਮੇਰੇ ਕੋਲ ਇਸ ਟਾਈਮ ਸੱਤਰ ਫਰੈਂਚਾਈਜ਼ੀਆਂ ਲਈ ਆਰਡਰ ਆ ਚੁੱਕੇ ਨੇ ਵੀ ਸਾਨੂੰ ਪੰਜਾਬ 'ਚ ਫਰੈਂਚਾਈਜ਼ੀਆਂ ਦਿਓ। ਮੇਰੇ ਕੋਲ ਅਪਰੋਕਸੀਮੇਟਲੀ ਵੀਰ ਜੀ ਚਾਲੀ ਤੋਂ ਉੱਪਰ ਪ੍ਰੋਡਕਟਸ ਨੇ ਜਿਹੜੇ ਇਕੋ ਫਰੈਂਡਲੀ ਨੇ। ਈਵਨ ਕਿ ਲਿਫਾਫੇ ਨੇ ਨਾ ਮੇਰੇ ਕੋਲ ਇਹ ਵਾਲੇ, ਇਹ ਵੀ ਇਕੋ ਫਰੈਂਡਲੀ ਨੇ, ਮੱਕੀ ਦੇ ਬਣੇ ਹੋਏ ਨੇ, ਪੌਪਕੌਰਨ ਦੇ। ਤੁਸੀਂ ਜਦੋਂ ਇਹਨੂੰ ਵੇਸਟ ਕਰੋਗੇ, ਮਿੱਟੀ ਤੇ ਟੱਚ ਕਰੂਗਾ ਨਾ ਇਹ, ਤੇ ਟੱਚ ਹੋਣ ਤੋਂ ਇੱਕ ਸੌ ਅੱਸੀ ਦਿਨ ਬਾਅਦ ਆਟੋਮੈਟਿਕ ਮਿੱਟੀ ਹੋ ਜਾਊਗਾ ਇਹ।
ਕੀ ਲੱਗਦਾ ਜਿੱਥੇ ਸਰਕਾਰ ਨੇ ਪਲਾਸਟਿਕ ਦੇ ਲਿਫਾਫੇ ਬੰਦ ਕਰ ਦਿੱਤੇ ਗਏ ਨੇ, ਇਹ ਲਾਹੇ ਕਾਫੀ ਲਾਹੇਵੰਦ ਆ, ਕੀ ਲੱਗਦਾ ਇਹ ਕੰਮ ਆਉਣਗੇ ਜਿੱਥੇ ਸਰਕਾਰ ਨੇ ਕਿਹਾ ਵੀ ਪਲਾਸਟਿਕ ਸਾਡੀ ਵਾਸਤੇ ਸਿਹਤ ਵਾਸਤੇ ਮਾਣੀ ਹਾਨੀਕਾਰਕ ਹੈਗੀ ਆ?
ਇਹ ਸਾਨੂੰ ਨਾ ਇੱਕ ਸਟਾਲ 'ਤੇ ਡਿਪਾਰਟਮੈਂਟ ਦੇ ਬੰਦੇ ਮਿਲਦੇ ਰਹਿੰਦੇ ਨੇ, ਉਹਨਾਂ ਨੇ ਚੈੱਕ ਕੀਤਾ, ਉਹਨਾਂ ਨੇ ਡੈਮੋ ਕੀਤਾ ਉਹਨਾਂ ਨੇ, ਇਹ ਹੰਡਰਡ ਪਰਸੈਂਟ ਪਾਸ ਆ ਜੀ ਅਤੇ ਪਲਾਸਟਿਕ ਨਹੀਂ ਹੈਗਾ। ਔਰ ਇਹਦੀ ਮਨਜ਼ੂਰੀ ਹੈ ਪੰਜਾਬ ਦੇ ਵਿੱਚ, ਪੂਰੇ ਇੰਡੀਆ 'ਚ ਇਹਦੀ ਮਨਜ਼ੂਰੀ ਹੈ। ਇਹ ਪਲਾਸਟਿਕ ਤੋਂ ਬਹੁਤ ਬਿਹਤਰ ਚੀਜ਼ ਆ, ਇਹ ਬਾਇਓਡੀਗ੍ਰੇਡੇਬਲ ਆ।
ਬਿਲਕੁਲ ਜੀ। ਤੇ ਮੈਨੂੰ ਇਸ ਗੁਰਦੇਵ ਜੀ, ਅਸੀਂ ਦੇਖਿਆ ਕਿ ਤੁਸੀਂ ਇੱਕ ਪੁਰਾਣਾ ਕੈਲੰਡਰ ਸਾਂਭੀ ਫਿਰਦੇ ਹੋ। ਜਿਵੇਂ ਸਾਡੇ ਪੁਰਾਣੇ ਸਾਉਣ, ਭਾਦੋ, ਜੇਠ, ਫੱਗਣ ਹੁੰਦੇ ਸੀ, ਪੁਰਾਣੇ ਚੱਲਦੇ ਸੀ। ਅੱਜ ਕੱਲ੍ਹ ਦੇ ਲੋਕਾਂ ਨੂੰ ਨਹੀਂ ਪਤਾ, ਅੱਜ ਕੱਲ੍ਹ ਦੇ ਲੋਕ ਜਨਵਰੀ ਫਰਵਰੀ ਲੈ ਕੇ ਸੰਡੇ ਮੰਡੇ ਗਾਉਂਦੇ ਨੇ। ਇਹ ਕਿਸ ਦਾ ਕੰਮ ਆ ਉਹ ਦਰਸ਼ਕਾਂ ਜ਼ਰੂਰ ਸਾਡੇ ਪੰਜਾਬੀ ਮਾਂ ਬੋਲੀ ਨੂੰ ਸਾਂਭਿਆ, ਬਰਾ ਵਿਰਾਸਤ ਬੋਲੀ ਹੈ।
ਇਹ ਭਾਜੀ ਅਸੀਂ ਇਹ ਕਿਉਂ ਡਿਜ਼ਾਈਨ ਕੀਤੇ ਨੇ, ਇਹ ਕਿਉਂ ਬਣਾਏ ਨੇ, ਇਹਦਾ ਸਭ ਤੋਂ ਮੇਨ ਮਕਸਦ ਪਤਾ ਕੀ ਹੈ ਵੀਰ ਜੀ? ਜਿਹੜੇ ਨਾ ਅੱਜ ਅਸੀਂ ਜਦੋਂ ਕਿਸੇ ਗੱਲ ਸੁਣਦੇ ਹਾਂ, ਸਮਝਦੇ ਹਾਂ, ਤੇ ਸਾਡੀਆਂ ਹੁਣ ਸਾਡੇ ਹੁਣ ਕੰਨ ਨਹੀਂ ਸੁਣਦੇ, ਸਾਡੀਆਂ ਅੱਖਾਂ ਸੁਣਦੀਆਂ ਨੇ। ਜਦੋਂ ਯੂਥ ਇਹਨੂੰ ਸਟੱਡੀ ਕਰਦਾ ਨਾ, ਦੇਸੀ ਮਹੀਨਿਆਂ ਨੂੰ ਸਟੱਡੀ ਕਰਦਾ, ਇਹਨੂੰ ਦੇਖਦਾ, ਤੇ ਉਹਦੇ ਮਨ 'ਚ ਇੱਕ ਭਾਵਨਾ ਜਾਗਦੀ ਅਸੀਂ ਲੈ ਕੇ ਜਾਈਏ। ਪਰ ਯਕੀਨ ਕਰੋਗੇ, ਬਹੁਤ ਕਮਾਲ ਦਾ ਲੋਕਾਂ ਦਾ ਫਲੋ ਮਿਲਦਾ ਔਰ ਬਹੁਤ ਸ਼ੌਂਕ ਨਾਲ ਲੋਕ ਚੀਜ਼ਾਂ ਰੱਖਦੇ ਨੇ। ਕਿ ਇਹ ਦੇਖੋ, ਗੱਡੀ ਦੇ ਵਿੱਚ ਲਾਉਣ ਵਾਸਤੇ ਰੱਖਿਆ ਹੋਇਆ, ਲੋਕ ਲੈ ਕੇ ਜਾਂਦੇ ਨੇ। ਆਫਿਸ ਦੇ ਵਿੱਚ ਛੋਟੀ ਫੱਟੀ ਬਣਾਈ ਹੋਈ ਆ। ਯਾਨੀ ਕਿ ਇਹ ਚੀਜ਼ਾਂ ਹੁਣ ਅੱਖਾਂ ਇਹਨਾਂ ਨੂੰ ਦੇਖ ਰਹੀਆਂ ਨੇ। ਇਹ ਪ੍ਰੈਕਟਿਕ ਸਾਡੇ ਸਬਕੌਂਸ਼ੀਅਸ ਮਾਈਂਡ 'ਚ ਕਮਾਂਡ ਪੈ ਰਹੀ ਹੈ ਵੀ ਸਾਡੀ ਮਾਂ ਬੋਲੀ ਹੈਗੀ ਆ। ਪਹਿਲਾਂ ਸ਼ਬਦਾਂ 'ਚ ਗੱਲ ਹੁੰਦੀ ਸੀਗੀ, ਹੁਣ ਆਪਾਂ ਚੌਵੀ ਘੰਟੇ ਮੋਬਾਈਲ ਦੇਖਦੇ ਹਾਂ। ਹੁਣ ਵੇਖਣ ਤੋਂ ਬਾਅਦ ਲੋਕਾਂ ਨੂੰ ਦੇਸੀ ਮਹੀਨੇ ਯਾਦ ਆ ਗਏ। ਇਹ ਜਿਹੜਾ ਕਸਟਮਰ ਆਉਂਦੇ ਨਾ ਜਾਂ ਨੌਜਵਾਨ ਪੀੜ੍ਹੀ ਆਉਂਦੀ ਆ, ਇਹਨੂੰ ਚੰਗੀ ਤਰ੍ਹਾਂ ਸਾਰੇ ਮਹੀਨੇ ਗਿਣ ਕੇ ਫਿਰ ਰੱਖਦੀ ਥੱਲੇ ਇਹਨੂੰ।
ਤੇ ਗੁਰੂ ਵੀਰੇ, ਅਸੀਂ ਦੇਖਿਆ ਵੀ ਤੁਸੀਂ ਪੁਰਾਣੀ ਝਾਤ ਸੱਭਿਆਚਾਰ ਜਿਹੜੀ ਦਿਖਾਏ ਆ, ਮੈਨੂੰ ਲੱਗਦਾ ਤੁਹਾਡੇ ਵੇਲੇ ਜਾਂ ਸਾਡੇ ਵੇਲੇ ਜਦੋਂ ਫੱਟੀਆਂ ਹੁੰਦੀਆਂ ਸੀ, ਫੱਟੀਆਂ ਤੇ ਲਿਖਦੇ ਹੁੰਦੇ ਸੀ, ਤੇ ਫੱਟੀਆਂ ਜਿਹੜੀਆਂ ਤੁਸੀਂ ਦਰਸ਼ਕਾਂ ਦਰਸ਼ਕਾਂ ਸਾਂਝਾ ਕਰਾਂਗਾ, ਅੱਜ ਕੱਲ੍ਹ ਕਿ ਅਲੋਪ ਹੁੰਦੀ ਜਾਂਦੀਆਂ ਨੇ। ਅਸੀਂ ਦੇਖਿਆ ਅੱਜ ਕੱਲ੍ਹ ਸਲੇਟਾਂ ਨੇ ਜਿਹੜੇ ਲੈ ਲਏ ਨੇ ਤੇ ਵੱਡੇ ਵੱਡੇ ਡਿਜੀਟਲ ਹੋਏ ਨੇ। ਕਿਸ ਤਰ੍ਹਾਂ ਦੇ ਦਿਓ ਚੀਜ਼ਾਂ? ਅੱਜ ਕੱਲ੍ਹ ਦੇ ਬੱਚਿਆਂ ਨੂੰ ਸ਼ਾਇਦ ਲੱਗਦਾ ਨੇ ਫੱਟੀਆਂ ਬਾਰੇ ਨਹੀਂ ਪਤਾ ਹੋਊਗਾ ਫੱਟੀਆਂ ਕੀ ਵਰਤੇ ਹੁੰਦੀ ਹੈ। ਕਿ ਲੱਗਦਾ ਇਹ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ ਤੇ ਊੜੇ ਆੜੇ ਜਿਹੜਾ ਸਮਝਾਉਣ ਵਾਸਤੇ ਕਾਫੀ ਲਾਹੇਵੰਦ ਹੋ ਗਈ।
ਜਦੋਂ ਨਾ ਕਿਸੇ ਪੇਰੈਂਟਸ ਨਾਲ ਬੱਚੇ ਆਉਂਦੇ ਆ ਨਾ, ਤੇ ਉਹ ਪੇਰੈਂਟਸ ਨੂੰ ਪੇਰੈਂਟਸ ਤੇ ਖੜ੍ਹ ਕੇ ਨਾ ਬੱਚਿਆਂ ਨੂੰ ਤਾਂ ਦੱਸਦੇ ਨੇ, ਪੁੱਤਰ ਅਸੀਂ ਇਹ ਤਾਂ ਤੇ ਪੜ੍ਹਦੇ ਰਹੇ ਹਾਂ, ਯਾਨੀ ਕਿ ਵਿਦ ਪ੍ਰੂਫ ਦੱਸਦੇ ਨੇ ਬੱਚੇ।
ਵਾਹ ਜੀ ਵਾਹ।
ਪੇਰੈਂਟਸ ਘਰੇ ਸ਼ਾਇਦ ਇਹ ਗੱਲ ਨਾ ਕਰਦੇ ਹੁਣ, ਇਹ ਸਟਾਲ 'ਤੇ ਆਉਂਦੇ ਨੇ, ਦੇਖਦੇ ਨੇ ਤੇ ਬੱਚਿਆਂ ਨੂੰ ਪੂਰਾ ਆਪਣਾ ਜੀਵਨ ਦੱਸਦੇ ਨੇ, ਅਸੀਂ ਇਹਨਾਂ 'ਤੇ ਪੜ੍ਹਦੇ ਰਹੇ, ਪੰਜਵੀਂ ਤੇ ਕੀਤੀ ਅਸੀਂ ਬੈਠ ਕੇ, ਤੇ ਬੜਾ ਅੱਛੇ ਬੱਚੇ ਨੂੰ ਖੁਸ਼ ਹੁੰਦੇ ਨੇ।
ਹੂੰ
ਬੱਚੇ ਫਿਰ ਲੈ ਕੇ ਜਾਂਦੇ ਨੇ, ਪਤਾ ਅਸੀਂ ਵੀ ਲੈ ਕੇ ਜਾਣਾ ਪਾਪਾ ਜੀ। ਤੇ ਬੜੀ ਅੱਛੀ ਚੀਜ਼ ਆ, ਲੋਕ ਸਾਨੂੰ ਰਿਸਪੌਂਸ ਦੇ ਰਹੇ ਨੇ। ਔਰ ਸਭ ਤੋਂ ਖਾਸ ਗੱਲ ਵੀਰ ਜੀ ਇਹ, ਜਿੰਨੇ ਮੇਰੇ ਕੋਲ ਪ੍ਰੋਡਕਟਸ ਹੈਗੇ ਨੇ ਅਪਰੋਕਸੀਮੇਟਲੀ ਪੈਂਤੀ ਚਾਲੀ ਨੇ, ਸਾਰੇ ਮਤਲਬ ਇਕੋ ਫਰੈਂਡਲੀ ਨੇ, ਔਰ ਪੂਰੇ ਆਲ ਓਵਰ ਇੰਡੀਆ ਮੇਰੀ ਕੈਸ਼ ਔਨ ਡਿਲੀਵਰੀ ਆ।
ਬਿਲਕੁਲ।
ਪੂਰੇ ਆਲ ਓਵਰ ਇੰਡੀਆ ਦੇ ਵਿੱਚ ਤੁਸੀਂ ਆਰਡਰ ਪਾਉਂਗੇ, ਚਾਹੇ ਘਰੇ ਪੰਜਾਹ ਰੁਪਏ ਦਾ ਬੁਰਸ਼ ਮੰਗਾ ਲਓ, ਕੁਛ ਮੰਗਾ ਲਓ, ਇਹ ਫੱਟੀ ਮੰਗਾਉਂਗੇ, ਤੁਹਾਡੇ ਘਰੇ ਕੈਸ਼ ਔਨ ਡਿਲੀਵਰੀ ਪਹੁੰਚ ਜਾਊਗੀ
ਤੇ ਮੈਨੂੰ ਇਸ ਤੋਂ ਵੀਰੇ, ਫਿਰ ਰੇਟ ਵੀ ਕਾਫੀ ਮਹਿੰਗੇ ਹੋਣਗੇ ਆਮ ਪਲਾਸਟਿਕ ਦੇ ਨਾਲੋਂ। ਰੇਟ ਮਹਿੰਗੇ ਆ ਜਾਂ ਸਸਤੇ ਆ? ਹਰ ਕੋਈ ਅਫੋਰਡ ਕਰ ਸਕਦਾ, ਨਹੀਂ ਕਰ ਸਕਦਾ?
ਬੜੇ ਆਰਾਮ ਨਾਲ ਭਾਜੀ। ਆਹ tooth brush ਪੰਜਾਹ ਪੰਜਾਹ ਰੁਪਏ ਦੇ ਵੀਰ ਜੀ, ਹਰ ਚੀਜ਼ ਹੁਣ ਲੂਫਾ ਹੈ ਪੰਜਾਹ ਰੁਪਏ ਦਾ ਹੈ, ਪਲਾਸਟਿਕ ਦਾ ਲੂਫਾ ਸੱਤਰ ਅੱਸੀ ਰੁਪਏ ਤੋਂ ਘੱਟ ਨਹੀਂ ਆਉਂਦਾ, ਇਹ ਨੈਚੁਰਲ ਲੂਫਾ ਹੈ
ਅਸੀਂ ਦੇਖਿਆ ਸਾਡੇ ਬੱਚੇ ਅੱਜ ਕੱਲ੍ਹ ਜਿਹੜੀ ਇਹ ਪਲਾਸਟਿਕ ਦੀਆਂ ਬੋਤਲਾਂ ਸਕੂਲ 'ਚ ਲੈ ਕੇ ਜਾਂਦੇ, ਕਿਤੇ ਹਾਨੀਕਾਰਕ ਹੈ ਕਿਤੇ ਸਿਹਤ ਵਾਸਤੇ। ਸਾਈ ਦੇ ਉਹ ਪਾਣੀ ਪੀਂਦੇ ਨੇ। ਇਹ ਲੱਕੜ ਦੀ ਬੋਤਲ ਬਣਾਈ ਹੋਈ ਹੈ ਤੁਹਾਡੇ ਵੱਲੋਂ, ਇਹ ਕਿੰਨੇ ਕੁ ਲਾਹੇਵੰਦ ਹੈ? ਇਹ 'ਚ ਪਾਣੀ ਵਗੈਰਾ ਠੰਡਾ ਰਹਿੰਦਾ ਜਾਂ ਗਰਮ ਰਹਿੰਦਾ? ਕਿਸ ਤਰ੍ਹਾਂ ਇਹ ਫਾਇਦੇ ਦਿੰਦੀ ਹੈ?
ਭਾਜੀ। ਇਹ ਨਾ ਬੇਸਿਕਲੀ ਇੱਕ ਤਾਂ ਬੈਂਬੂ ਦੀ ਬਣੀ ਹੋਈ ਹੈ, ਹਨਾ, ਇਹਦੀ ਏਜ ਬੜੀ ਲੰਮੀ ਆ, ਛੇ ਤੋਂ ਅੱਠ ਘੰਟੇ ਟੈਂਪਰੇਚਰ ਮੇਨਟੇਨ ਰੱਖਦਾ ਗਰਮ ਠੰਡੇ ਨੂੰ। ਉਹਦੇ 'ਚ ਫਿਲਟਰ ਲੱਗਾ ਹੋਇਆ। ਵੱਡੀਆਂ ਵੱਡੀਆਂ ਕੰਪਨੀਆਂ ਨੇ ਬੋਟਲ ਨੂੰ, ਮੈਂ ਕਹਿਣਾ ਚਾਹੁੰਦਾ ਕਿ ਇਹ ਅਠੱਤੀ ਸੌ ਤਿੰਨ ਹਜ਼ਾਰ ਰੁਪਏ ਦੀਆਂ ਵੇਚਦੀਆਂ ਨੇ, ਅਤੇ ਅਸੀਂ ਇਹ ਬੋਟਲ ਦੇ ਰਹੇ ਹਾਂ ਸਿਰਫ ਹਜ਼ਾਰ ਰੁਪਏ ਦੀ, ਅਤੇ ਨਾਲ ਇਹਦੇ ਨਾਲ ਇਹ ਗੁਰਮੁਖੀ ਦਾ ਕੋਈ ਵੀ ਦੋ ਸੌ ਰੁਪਏ ਦਾ ਸਮਾਨ ਇਹਦਾ ਗਿਫਟ ਦੇ ਰਹੇ ਹਾਂ ਅਸੀਂ।
ਵਾਹ ਜੀ ਵਾਹ। ਇਹ ਦੇਖਣ ਨੂੰ ਕਾਫੀ ਖੂਬਸੂਰਤ ਲੱਗਦੀ ਹੈ, ਕਿ ਲੱਗਦਾ ਸ਼ਿੰਗਾਰ ਬਣਦੀ ਹੈ। ਜੇਕਰ ਕੋਈ ਕਾਲਜ ਲੈ ਕੇ ਜਾਂਦਾ ਜਾਂ ਕੋਈ ਸਕੂਲ ਲੈ ਕੇ ਜਾਂਦਾ ਜਾਂ ਕੋਈ ਆਫਿਸ ਲੈ ਕੇ ਜਾਂਦਾ, ਵੇਖਣ ਨੂੰ ਬਹੁਤ ਸੋਹਣੀ ਲੱਗਦੀ ਆ।
ਇਹ ਨਾ ਪ੍ਰੋਫੈਸ਼ਨਲ ਨੇ
ਕਿ ਲੱਗਦਾ ਬੰਦਾ ਪੁੱਛਣਗੇ ਸਟਾਫ ਵੀ ਭਾਈ ਕਿੱਥੋਂ ਲੈ ਕੇ ਆਇਆ, ਬੜੀ ਸੋਹਣੀ ਲੱਗਦੀ ਹੈ ਚੀਜ਼।
ਸਰ। ਡੈਰੀ ਦੇਖੋ, ਇਹ ਇਹ ਵੀ ਬਾਂਸ ਦੀ ਬਣੀ ਹੋਈ ਹੈ, ਇਹਦੇ ਪੇਜ ਵੀ ਬਾਂਸ ਦੇ ਨੇ, ਬੈਂਬੂ ਦੇ ਨੇ, ਦੇਖੋ ਧਿਆਨ ਨਾਲ।
ਹਾਂਜੀ ਹਾਂਜੀ। ਵਾਹ ਜੀ ਵਾਹ।
ਇਹ ਮਤਲਬ ਦੀਵਾਲੀ ਵੇਲੇ ਲੋਕ ਨਾ ਬਰਫੀਆਂ ਡੱਬੇ ਦਿੰਦੇ ਸੀ ਨਾ, ਜਿਨ੍ਹਾਂ ਨੇ ਮੇਰੇ ਤੱਕ ਪਹੁੰਚ ਕੀਤੀ ਨਾ, ਯਕੀਨ ਕਰੋ ਜੇ ਬਹੁਤ ਸਾਰੇ ਆਫੀਸਰਾਂ ਨੇ ਆਪਦੇ ਸਟਾਫ ਦੇ ਵਿੱਚ ਬਹੁਤ ਕਮਾਲ ਦੇ ਮੈਨੂੰ ਉਹਦੇ ਆਰਡਰ ਆਏ ਆ ਵੀ ਅਸੀਂ ਮਿੱਠਾ ਦਿੰਦੇ ਹਾਂ, ਹੈ ਨਾ, ਜ਼ਹਿਰ ਹੁੰਦਾ ਅੱਜ ਕੱਲ੍ਹ, ਚੰਗੀ ਚੀਜ਼ ਤਾਂ ਹੈ ਨਹੀਂ ਮਾਰਕੀਟ ਦੇ ਵਿੱਚ।
ਹਾਂਜੀ ਹਾਂਜੀ।
ਅਤੇ ਜਿਹਨੇ ਲਿੱਤੀ ਆ ਨਾ, ਗੱਲਾਂ ਕਰਦੇ ਸਾਨੂੰ, ਜਿਹਨੇ ਗਿਫਟ ਦਿੱਤਾ ਉਹਨਾਂ ਬੰਦੇ ਯਾਦ ਰੱਖਦੇ ਵੀ ਕਿਆ ਕਿੱਥੋਂ ਲੈ ਕੇ ਆਏ ਭਲ ਕੇ ਆ।
ਤੇ ਕਹਿੰਦੇ ਵੀਰ ਮੈਨੂੰ ਦੱਸੋ, ਸਰਕਾਰ ਵੱਲੋਂ ਕੋਈ ਉਪਰਾਲਾ ਕੀਤਾ? ਤੁਸੀਂ ਐਡਾ ਵਧੀਆ ਉਪਰਾਲਾ ਕਰ ਰਹੇ ਹੋ, ਲੋਕਾਂ ਨੂੰ ਅ, ਜਾਨ ਬਚਾ ਰਹੇ ਹੋ, ਲੋਕਾਂ ਲੋਕਾਂ ਨੂੰ ਪਲਾਸਟਿਕ ਤੋਂ ਜਾਂ ਹੋਰ ਚੀਜ਼ਾਂ ਤੋਂ ਰਾਹਤ ਮਿਲ ਰਹੀ ਆ, ਲੋਕਾਂ ਦੀ ਤੁਸੀਂ ਉਮਰ ਲੰਮੀ ਕਰ ਰਹੇ ਹੋ। ਕੋਈ ਸਰਕਾਰ ਵੱਲੋਂ ਉਪਰਾਲਾ ਮਿਲਿਆ ਇਸ ਦਾ ਵਧੀਆ ਬੁਢਾਪਾ ਦੇਣ ਵਾਸਤੇ ਤੁਹਾਨੂੰ ਕੋਈ ਅ, ਸਰਕਾਰ ਵੱਲੋਂ ਕੋਈ ਲੋਨ ਜਾਂ ਕੋਈ ਹੋਰ ਸੁਵਿਧਾ ਦੇ ਜਿਹੜਾ ਤੁਹਾਡਾ ਕਾਰੋਬਾਰ ਜਿਹੜਾ ਹੋਰ ਵੱਧ ਸਕੇ? ਕੋਈ ਸਰਕਾਰ ਵੱਲੋਂ ਮਦਦ ਮਿਲੀ ਤੁਹਾਨੂੰ ਇਸ ਤਰ੍ਹਾਂ?
ਮੇਰੀ ਵੀਰ ਜੀ ਸੀ ਐਮ ਸਾਹਿਬ ਨਾਲ ਗੱਲ ਹੋਈ ਸੀਗੀ, ਉਹ ਸਟਾਲ 'ਤੇ ਆਏ ਸੀਗੇ ਅਤੇ ਮੈਂ ਉਹਨਾਂ ਨੂੰ ਇੱਕ ਛੋਟਾ ਜਿਹਾ ਸਵਾਲ ਪੁੱਛਿਆ ਸੀ। ਮੈਂ ਕਿਹਾ ਸਰ ਮੈਨੂੰ ਇੱਕ ਮਿੰਟ ਸਮਾਂ ਦਿਓਗੇ? ਅੱਛਾ ਸੁਭਾਅ ਉਹਨਾਂ ਦਾ, ਮੈਨੂੰ ਕਹਿੰਦੇ ਡੇਢ ਮਿੰਟ ਦਿੱਤਾ। ਮੈਂ ਕਿਹਾ ਜੀ ਤੁਸੀਂ ਇਹ ਬੇਨਤੀ ਹੈ, ਮੈਨੂੰ ਅੱਧਾ ਘੰਟਾ ਸਮਾਂ ਦੇ ਦਿਓ, ਮੈਂ ਇੱਕ ਸਾਲ ਦੇ ਵਿੱਚ ਨਾ ਪੰਜ ਸੌ ਲੋਕਾਂ ਨੂੰ ਟੀ ਏ ਡੀ ਏ ਕੱਟ ਕੇ ਬਾਰਾਂ ਹਜ਼ਾਰ ਸੈਲਰੀ 'ਤੇ ਮੈਂ ਸੈਲਰੀਆਂ ਪੇ ਕਰੂੰਗਾ, ਮੈਨੂੰ ਇੱਕ ਵਾਰੀ ਪ੍ਰੈਜੈਂਟੇਸ਼ਨ ਲਈ ਸਮਾਂ ਦਿਓ। ਅਤੇ ਸਮਾਂ ਨਹੀਂ ਮਿਲ ਪਾ ਰਿਹਾ, ਸਮਾਂ ਦੇ ਨਹੀਂ ਪਾ ਰਹੇ ਹਜੇ, ਹੈ ਨਾ। ਕੋਸ਼ਿਸ਼ ਕੀਤੀ ਆ, ਉਹ ਫਿਰ ਮੈਂ ਹੋਰਾਂ ਇੱਕ ਮੰਤਰੀਆਂ ਨਾਲ ਗੱਲ ਕੀਤੀ ਆ, ਹੈ ਨਾ, ਅਤੇ ਥੋੜ੍ਹੇ ਲੱਕੜ ਦੇ ਮੁੰਡੇ ਦੇ ਦਿੰਦੇ ਨੇ, ਰੋਵੇ ਨਾ ਵੀਰੇ, ਹੈ ਨਾ। ਪਰ ਇਹ ਉੱਦਮ ਹੈ। ਦੇਖੋ ਅੱਜ ਨਾ ਪੰਜਾਬ ਭਾਜੀ, ਅੱਜ ਸਾਡਾ ਨਾ ਮਤਲਬ ਪੰਜਾਬ ਨੂੰ ਅਧਰੰਗ ਹੋ ਗਿਆ, ਇਹ ਬਹੁਤ ਵੱਡਾ ਸੱਚ ਆ, ਹੈ ਨਾ। ਔਰ ਅਸੀਂ ਚਾਹੁੰਦੇ ਹਾਂ ਕਿ ਵੀ ਕੁਛ ਨਾ ਕੁਛ ਅੱਛਾ ਮੈਸੇਜ ਦੇ ਪਾਈਏ ਸਮਾਜ ਦੇ ਵਿੱਚ।
ਮਾਝੇ ਵਾਲੇ ਦੀ ਗੱਲ ਕਰੀਏ, ਮਾਝੇ ਵਾਲੇ ਭਾਊ ਕਿੰਨਾ ਕੁ ਪਿਆਰ ਦੇ ਰਹੇ ਨੇ? ਇੱਥੇ ਸਟਾਲ ਤੇ ਤੁਸੀਂ ਆਏ ਹੋ, ਕਿੰਨਾ ਕੁ ਲੋਕਾਂ ਦਾ ਭਰਵਾਂ ਹੁੰਗਾਰਾ ਮਿਲਿਆ?
ਨਹੀਂ, ਬਹੁਤ ਵਧੀਆ, ਬੜਾ ਸਤਿਕਾਰ ਦਿੱਤਾ ਉਹਨਾਂ ਨੇ, ਪਿਆਰ ਦਿੱਤਾ। ਔਰ ਸਭ ਤੋਂ ਵੱਡੀ ਗੱਲ ਜੇ ਬੜੀ ਇਹਨਾਂ ਨੇ ਮਤਲਬ ਸਾਡੇ ਕੋਲ ਸ਼ਾਪਿੰਗ ਕੀਤੀ ਹੈ, ਸਾਨੂੰ ਖੁਸ਼ੀ ਹੋਈ ਆ। ਜੇ ਇੱਥੇ ਸਾਡੇ ਦਸ ਲੋਕ ਖੜ੍ਹਦੇ ਨਾ ਆ ਕੇ, ਤੇ ਸੱਤ ਛੇ ਬੰਦੇ, ਸੱਤ ਬੰਦੇ ਸੱਤ ਕੋਲ ਪਰਚੇਜਿੰਗ ਕਰਦੇ ਨੇ।
ਵੀਰੇ, ਇੱਥੋਂ ਇੱਕ ਤੁਹਾਡੇ ਕੋਲ ਕ- ਕਲੌਕ ਬੜੇ ਦੇਖਿਆ, ਬੜੇ ਵਧੀਆ ਕਲੌਕ, ਜ਼ਰੂਰ ਦਰਸ਼ਕਾਂ ਨਾਲ ਸਾਂਝਾ ਕਰ ਦਿਓ। ਅਸੀਂ ਤੇ ਇੱਕ ਆਮ ਘਰਾਂ ਵਿੱਚ ਲੋਕਾਂ ਘੜੀਆਂ ਲੱਗੀਆਂ ਹੋਈਆਂ ਨੇ, ਇੰਗਲਿਸ਼ 'ਚ ਲਿਖਿਆ ਹੁੰਦਾ ਜਾਂ ਇੱਕ ਦੋ ਹਿੰਦੀ 'ਚ ਵਰਡ ਲਿਖਿਆ ਹੁੰਦਾ, ਤੁਹਾਡੇ ਕੋਲ ਗੁਰਮੁਖੀ ਲਿਖਿਆ, ਪੰਜਾਬੀ ਭਾਸ਼ਾ ਵਾ, ਇਹ ਜ਼ਰੂਰ ਸਾਂਝਾ ਕਰ ਦਿਓ। ਨਾਲ ਫਰਵਰੀ ਜਨਵਰੀ ਲਿਖਿਆ ਦਾ, ਨਾਲ ਗੁਰਮੁਖੀ ਭਾਸ਼ਾ ਵੀ ਲਿਖੀ ਹੈ। ਬਹੁਤ ਸੋਹਣਾ ਕਲੋਕ ਬਣਾਇਆ, ਜੇਠ ਦੇ ਮਹੀਨੇ ਫੱਗਣ ਸਭ ਕੁਝ ਦਿੱਤਾ ਆ। ਇਹ ਕਿਸ ਤਰ੍ਹਾਂ ਤਿਆਰ ਹੁੰਦੀ ਹੈ? ਇਹ ਵੀ ਜਿਹੜੀ ਹੈ ਬਾਂਸ ਤੇ ਬੰਬੋ ਦੀ ਤਿਆਰ ਕੀਤੀ ਜਾਂਦੀ ਹੈ।
ਨਹੀਂ ਵੀਰ ਜੀ, ਇਹ ਵੈਸੇ ਪਲਾਈ ਬੋਰਡ ਹੁੰਦਾ, ਅੱਜ ਕੱਲ੍ਹ ਇਹ ਨਾ ਪਾਈਨ ਵੁੱਡ ਸਾਡੇ ਹੁਣ ਤਿਆਰ ਹੋ ਰਿਹਾ, ਪਾਈਨ ਵੁੱਡ ਦੇ ਵਿੱਚ ਬੜਾ ਵਧੀਆ ਡਿਜੀਟਲ ਕਰ ਰਹੇ ਹਾਂ ਇਸ ਨੂੰ। ਔਰ ਸਭ ਤੋਂ ਵੱਡੀ ਗੱਲ, ਜਿਹੜਾ ਵੀ ਕਸਟਮਰ ਇੱਥੇ ਆਉਂਦਾ ਨਾ, ਉਹ ਇਹਨੂੰ ਪੂਰਾ ਪੜ੍ਹ ਕੇ ਦੇਖ ਕੇ ਗੌਰ ਨਾਲ ਜਾਂਦਾ। ਉਹ ਦੇਸੀ ਮਹੀਨੇ, ਉਹੀ ਗੱਲ ਨਾ, ਪੁਰਾਣਾ ਸਮਾਂ ਉਹਨਾਂ ਨੂੰ ਯਾਦ ਆਉਂਦਾ। ਜਿਹੜੇ ਬਜ਼ੁਰਗ ਸਾਡੇ ਕੋਲ ਆਉਂਦੇ ਨੇ, ਬੱਚਿਆਂ ਨੂੰ ਦੱਸਦੇ ਨੇ, ਦੇਖੋ ਪੁੱਤਰ ਅਸੀਂ ਇਹਦੇ ਨਾਲ ਆਹ ਦੇਸੀ ਮਹੀਨੇ ਸੀਗੇ, ਹੈ ਨਾ। ਫਿਰ ਉਹੀ ਗੱਲ ਆ ਗਈ ਵੀਰ ਜੀ, ਸਾਡੀਆਂ ਅੱਖਾਂ ਸੁਣਦੀਆਂ ਨੇ ਹੁਣ, ਕੰਨ ਨਹੀਂ ਸੁਣਦੇ, ਹੈ ਨਾ। ਉਹ ਪ੍ਰੈਕਟੀਕਲੀ ਵੇਖਦੇ ਨੇ ਅਤੇ ਇਹਦੀ ਅੱਛੀ ਸੇਲ ਜਾ ਰਹੀ ਹੈ ਔਰ ਹਰ ਬੰਦਾ ਨੂੰ ਦਸ ਚੋਂ ਦੋ ਕਸਟਮਰ, ਤਿੰਨ ਕਸਟਮਰ ਇਹਨੂੰ ਪਰਚੇਜ ਕਰਦੇ ਪਏ ਨੇ।
ਤੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਖਾਸ ਕਰਕੇ ਜਿਹੜਾ ਤੁਹਾਨੂੰ ਦੇਸਾਂ ਦੇਸਾਂ ਦੇਖ ਰਹੇ ਨੇ, ਕੀ ਅਪੀਲ ਕੀ ਕਰਨਾ ਚਾਹੋਗੇ ਆਪਣੇ ਵੱਲੋਂ, ਕੀ ਕਹਿਣਾ ਚਾਹੋਗੇ?
ਬਸ ਇਹੀ ਹੈ ਵੀਰ ਜੀ ਬਈ ਅਸੀਂ ਆਂਦੇ ਹੁੰਦੇ ਆ ਸਮਾਜ 'ਚ ਪਹਿਲਾਂ ਹੀ ਬੜਾ ਗੰਦ ਪਾ ਲਿਆ, ਪਲਾਸਟਿਕ ਸੱਟ ਲਈ ਆ, ਹੈ ਨਾ, ਬੜਾ ਕੁਛ ਕਰ ਲਿਆ ਅਸੀਂ, ਹੈ ਨਾ। ਅਤੇ ਸੰਦੇਸ਼ ਤਾਂ ਵੀਰ ਜੀ ਇਹੀ ਆ ਕਿ ਲੋਕ ਕਹਿੰਦੇ ਨੇ ਨਾ, ਸਾਡਾ ਯੂਥ ਕਹਿੰਦਾ ਵੀ ਇੱਥੇ ਰੁਜ਼ਗਾਰ ਨਹੀਂ ਹੈ, ਕੰਮ ਨਹੀਂ ਹੈਗਾ, ਅਤੇ ਅਸੀਂ ਕਹਿ ਸਮਝਦੇ ਹਾਂ ਵੀ ਸਾਡੇ ਕੋਲ ਕੰਮ ਪੂਰਾ ਹੀ ਨਹੀਂ ਆ ਰਿਹਾ ਵੀਰ ਜੀ, ਕੰਟਰੋਲ ਨਹੀਂ ਹੋ ਰਿਹਾ। ਕੰਮ ਤੁਹਾਨੂੰ ਲੱਭਦਾ ਫਿਰਦਾ, ਤੁਹਾਡਾ ਨਜ਼ਰੀਆ ਥੋੜ੍ਹਾ ਜਿਹਾ ਗਲਤ ਆ, ਸਮਾਜ ਦਾ ਵੇਖਣ ਦਾ ਨਜ਼ਰੀਆ ਗਲਤ ਆ। ਕੰਮ ਤਾਂ ਇੰਨਾ ਪਿਆ ਨਾ ਵੀਰ ਜੀ, ਤੁਸੀਂ ਸੋਚ ਨਹੀਂ ਸਕਦੇ। ਘੱਟੋ ਘੱਟ ਦੋ ਸੌ ਸੌ ਫਰੈਂਚਾਈਜ਼ੀ ਅਸੀਂ ਪੰਜਾਬ 'ਚ ਲਾਂਚ ਕਰਨ ਲੱਗੇ ਹਾਂ, ਸਾਡੀ ਗੱਲਬਾਤ ਚੱਲਦੀ ਪਈ ਆ। ਔਰ ਅਗਰ ਕਿਸੇ ਨੇ ਮੇਰੀ ਗੱਲ ਕਰਨੀ ਹੈ, ਮੈਂ ਨੰਬਰ ਅਗਰ ਆਖੋ ਤਾਂ ਮੈਂ ਦੇ ਸਕਦਾ। ਵੀਰ ਜੀ ਮੇਰਾ ਨਾਮ ਗੁਰਵਿੰਦਰ ਸਿੰਘ ਹੈ, ਬੇਸਿਕਲੀ ਮੈਂ ਪਿੰਡ ਤੋਂ ਬਿਲੋਂਗ ਕਰਦਾ, ਮੇਰਾ ਪਿੰਡ ਜਲਾਲਿਆਣਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਆ।
ਔਰ ਮੇਰਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਸਤਾਹਠ ਪੰਜ ਬਾਰਾਂ ਬਾਰਾਂ, ਔਰ ਆਪ ਕਿਤੇ WhatsApp ਕਰ ਸਕਦੇ ਹੋ, ਫਰੈਂਚਾਈਜ਼ੀ ਲਈ ਸੰਪਰਕ ਕਰ ਸਕਦੇ ਹੋ, ਹਨਾ। ਕੋਈ ਸਮਾਨ ਮੰਗਾਉਣਾ ਹੋਵੇ, ਪੂਰੇ all over India cash on delivery ਆ, B F M India dot in 'ਤੇ ਜਾ ਸਕਦੇ ਹੋ। ਅਤੇ ਮੇਰਾ ਬੋਰਡ ਵੀ ਮੈਂ ਬੇਨਤੀ ਕਰੂੰਗਾ ਸ਼ੇਅਰ ਕਰ ਦਿੰਦਾ, ਬਹੁਤ ਧੰਨਵਾਦ ਹੋਊਗਾ ਤੁਹਾਡਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਗੁਰਿੰਦਰ ਭਾਈ ਨੇ ਆਪਣਾ ਜਿਹੜਾ ਜ਼ਿੰਦਗੀ ਦੇ ਬੜੇ ਅਨਮੁੱਲੇ ਜਿਹੜੇ ਕਦਮ ਨੇ, ਅਨਮੁੱਲੇ ਜਿਹੜੇ ਲੋਕਾਂ ਦੇ ਸਵਾਲ ਸਾਹਮਣੇ ਸਾਂਝੇ ਕੀਤੇ ਨੇ ਤੇ ਖਾਸ ਕਰਕੇ ਲੋਕਾਂ ਦੀ ਜਾਨ ਜਿਹੜੀ ਬਚਾਉਣ ਵਾਸਤੇ ਭਾਈ ਨੇ ਵਧੀਆ ਉਪਰਾਲਾ ਕੀਤਾ। ਬਾਂਸ ਦੇ ਅਸੀਂ ਸੁਣਦੇ ਹੁੰਦੇ ਸੀ, ਬਾਂਸ ਦੀਆਂ ਪੈਨਸਲਾਂ, ਬਾਂਸ ਦੇ ਬ੍ਰਸ਼ ਜਿਹੜੇ ਪਲਾਸਟਿਕ ਦੇ ਅਸੀਂ ਬੱਚੇ ਸਾਡੇ ਕਰਦੇ ਨੇ, ਕਿਤੇ ਕਿਤੇ ਜਿਹੜੀ ਉਹਨਾਂ ਦੀ ਉਮਰ ਜ਼ਰੂਰ ਘਟਦੀ ਜਾਂਦੀ ਹੈ, ਦੰਦ ਜ਼ਰੂਰ ਖਰਾਬ ਹੁੰਦੇ ਜਾਂਦੇ ਨੇ, ਪਰ ਬਹੁਤ ਵਧੀਆ ਉਪਰਾਲਾ ਕੀਤਾ ਵੀਰ ਨੇ। ਬਸ ਸਰਕਾਰ ਦਾ ਸਹਿਯੋਗ ਚਾਹੀਦਾ, ਤੁਹਾਡੇ ਸਾਥ ਦੀ ਲੋੜ ਆ। ਪੰਜਾਬੀ ਮਾਂ ਬੋਲੀ ਲੈ ਕੇ ਸਭਿਅਤਾ ਨੂੰ ਜਿਹੜਾ ਆਸਾਨ ਕੀਤੀ ਆ। ਖਾਸ ਕਰਕੇ ਮੈਂ ਦਰਸ਼ਕਾਂ ਨੂੰ ਸਾਂਝਾ ਕਰਾਂਗਾ, ਜਿਹੜੇ ਆਮ ਘਰਾਂ ਦੇ ਬੱਚੇ ਪੈਨਸਲਾਂ ਜ਼ਰੂਰ ਵਰਤਦੇ ਨੇ, ਪਲਾਸਟਿਕ ਬੱਚੇ ਜਿਹੜੇ ਇਹ ਪੈਨਸਲਾਂ ਖਾਂਦੇ ਵੀ ਨੇ, ਕਿਤੇ ਬੱਚੇ ਲਈ ਸਿਹਤ ਹਾਨੀਕਾਰਕ ਵੀ ਆ। ਪਰ ਇਹ ਜਿਹੀ ਪੈਨਸਲ ਹੈ, ਜੇਕਰ ਥੋੜ੍ਹੀ ਰਹਿ ਵੀ ਜਾਂਦੀ ਆ, ਤੁਸੀਂ ਗਮਲੇ ਵੀ ਲਗਾਓਗੇ ਤੇ ਪੈਨਸਲਾਂ ਜਿਹੜੀਆਂ ਉੱਗ ਜਾਣਗੀਆਂ। ਜੀ ਮੈਂ ਹਾਂ ਸੱਚ ਕਹਾਂ, ਪੈਨਸਲਾਂ ਜਿਹੜੀਆਂ ਉਹ ਉੱਗ ਜਾਣਗੀਆਂ।
ਇੱਕ ਚੀਜ਼ ਹੋਰ ਵਿਸ਼ੇਸ਼ ਗੱਲ ਹੈ, ਜਿਹੜੇ ਬੱਚੇ ਇਹ ਬਾਕਸ ਲੈ ਕੇ ਜਾਂਦੇ, ਸੌ ਰੁਪਏ ਦੀਆਂ ਦਸ ਪੈਨਸਲਾਂ ਨੇ, ਜਿਹੜੇ ਬੱਚੇ ਇਹਨੂੰ ਪਲਾਂਟ ਕਰਦੇ ਨੇ ਉਹ ਸਾਨੂੰ ਪਿਕ ਭੇਜਦੇ ਨੇ ਗਮਲੇ ਦੀ ਤੇ ਸਬਜ਼ੀ ਪਲਾਂਟ ਹੋਈ ਵੀ। ਇਹ ਸੌ ਰੁਪਇਆ ਬੱਚੇ ਨੂੰ ਰਿਫੰਡ ਚਲਾ ਜਾਂਦਾ ਪੇਰੈਂਟਸ ਨੂੰ, ਤੇ ਬੱਚੇ ਨੂੰ ਡੇਢ ਸੌ ਰੁਪਏ ਦਾ ਬੜਾ ਵਧੀਆ ਕੁਆਲਿਟੀ ਟਿਫਨ ਵੀ ਗਿਫਟ ਜਾਂਦਾ। ਕੋਈ ਅਸੀਂ ਐਗਜੀਬਿਸ਼ਨ 'ਚ ਫੋਟੋ ਲਾਉਣੀਆਂ ਹੁੰਦੀਆਂ ਬੱਚਿਆਂ ਨੂੰ, ਹੈ ਨਾ, ਤੇ ਬੱਚੇ ਉਗਾ ਰਹੇ ਨੇ ਜੀ, ਸਾਡੇ ਕੋਲ ਆ ਰਹੀਆਂ, ਜਗ੍ਹਾ ਹੈ ਨਹੀਂ ਸੀ, ਤੁਹਾਨੂੰ ਦਿਖਾ ਦਿੰਦੇ, ਫੋਟੋ ਬੱਚਿਆਂ ਦੀਆਂ ਲੱਗੀਆਂ ਹੋਈਆਂ ਇੱਥੇ, ਤੇ ਬੜਾ ਅੱਛਾ ਰਿਸਪੌਂਸ ਮਿਲ ਰਿਹਾ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਗੁਰਿੰਦਰ ਭਾਈ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਲਫ਼ਜ਼ਾਂ ਦੇ ਨਾਲ ਜਿਹੜਾ ਕਿ ਲੋਕਾਂ ਸਮਝਾਇਆ ਤੇ ਬੱਚਿਆਂ ਲਈ ਖਾਸ ਕਰਕੇ ਤੇ ਮਾਪਿਆਂ ਲਈ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ। ਸਾਡੇ ਦਰਸ਼ਕਾਂ ਨੂੰ ਅਪੀਲ ਹੈ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਹਾਡੇ ਤੁਸੀਂ ਕਿਸੇ ਦਾ ਸਮਾਨ ਲੈਣਾ ਤੇ ਗੁਰਿੰਦਰ ਭਾਈ ਨਾਲ ਸੰਪਰਕ ਕਰ ਸਕਦੇ ਹੋ। ਭਾਈ ਨੇ ਆਪਣਾ ਨੰਬਰ ਵੀਡੀਓ 'ਚ ਬੋਲਿਆ ਵਾ, ਤਾਂ ਜੋ ਕਿ ਤੁਹਾਡੇ ਰੋਜ਼ ਵਰਤਣ ਵਾਲੀ ਜਿਹੜੀ ਚੀਜ਼ਾਂ ਵਾ ਉਹ ਤੁਹਾਡੇ ਸਾਹਮਣੇ ਲੈ ਕੇ ਆਏ ਨੇ ਅਤੇ ਪੰਜਾਬੀ ਸੱਭਿਆਚਾਰ ਨੂੰ ਪੰਜਾਬੀ ਜਿਹੜੀ ਝਾਤ ਜਿਹੜੀ ਆ ਦਿਖਾਈ ਆ, ਪੰਜਾਬੀ ਮਾਂ ਬੋਲੀ ਜਿਹੜੀ ਲੋਕ ਭੁੱਲਦੇ ਜਾਂਦੇ ਨੇ ਉਸ ਨੂੰ ਲੈ ਕੇ ਸਾਹਮਣੇ ਆਏ ਨੇ ਬੜੀ ਸਾਂਝ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।